ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ <clears throat> ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਸਤਾਰਾਂ ਮਾਰਚ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਜ ਸਵੇਰ ਵੇਲੇ ਤਕਰੀਬਨ ਪੰਜਾਬ ਦਾ ਮੌਸਮ ਸਾਫ਼ ਰਹੇਗਾ, ਧੁੱਪ ਸਾਰੇ ਖੇਤਰਾਂ ਦੇ ਵਿੱਚ ਨਿਕਲੀ ਹੋਵੇਗੀ ਹੋਵੇਗੀ। ਮੌਸਮ ਦੇ ਵਿੱਚ ਕੁਝ ਖਾਸ ਬਦਲਾਵ ਨਹੀਂ ਹੋਵੇਗਾ, ਹਲਕੀ ਪੱਛੋਂ ਦੀ ਹਵਾ ਲਗਾਤਾਰ ਚੱਲਦੀ ਰਹੇਗੀ। ਗਰਮੀ ਦੇ ਵਿੱਚ ਜਿਵੇਂ ਹੁਣ ਹੌਲੀ ਹੌਲੀ ਵਾਧਾ ਹੋਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਮੀਂਹ ਦੀਆਂ ਸੰਭਾਵਨਾ ਨਾ ਮਾਤਰ ਹਨ। ਪਿਛਲੇ ਦਿਨੀ ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਦੇਖੀਆਂ ਗਈਆਂ, ਜਿਸ ਕਰਕੇ ਇੱਕ ਵਾਰ ਫਿਰ ਸਵੇਰੇ ਸ਼ਾਮ ਵਾਲੀ ਠੰਡ ਪੰਜਾਬ ਦੇ ਵਿੱਚ ਦਰਜ ਕੀਤੀ ਜਾ ਰਹੀ ਹੈ। ਸਵੇਰ ਵੇਲੇ ਟੈਂਪਰੇਚਰ ਚੌਦਾਂ ਪੰਦਰਾਂ ਡਿਗਰੀ ਦੇ ਆਸ-ਪਾਸ ਬਣਿਆ ਹੋਇਆ ਹੈ ਤੇ ਦਿਨ ਵੇਲੇ ਇਹ ਤੀਹ ਡਿਗਰੀ ਦੇ ਆਸ-ਪਾਸ ਜਾਂਦਾ ਹੋਇਆ ਦਿਖਾਈ ਦੇ ਰਿਹਾ ਹੈ। ਇਸੇ ਤਰ੍ਹਾਂ ਹੀ ਹਰਿਆਣਾ ਅਤੇ ਰਾਜਸਥਾਨ ਦਾ ਮੌਸਮ ਵੀ ਸਾਫ਼ ਰਹੇਗਾ, ਉੱਥੇ ਕੁਝ ਕੁ ਜਗ੍ਹਾ ਦਾ ਟੈਂਪਰੇਚਰ ਤੀਹ ਡਿਗਰੀ ਨੂੰ ਟੱਪਦਾ ਹੋਇਆ ਦਿਖਾਈ ਦੇਵੇਗਾ। ਪਹਾੜਾਂ ਦੇ ਵਿੱਚ ਲਗਾਤਾਰ ਠੰਡ ਬਣੀ ਹੋਈ ਹੈ, ਕਿਉਂਕਿ ਉੱਥੇ ਮੀਂਹ ਵੀ ਪਿਆ ਹੈ ਤੇ ਬਰਫ਼ਬਾਰੀ ਵੀ ਉਚੇਰੀ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ। ਉਹਨਾਂ ਖੇਤਰਾਂ ਦੇ ਵਿੱਚ ਮੌਸਮ ਦੇ ਵਿੱਚ ਕੁਝ ਖਾਸ ਬਦਲਾਵ ਨਹੀਂ ਹੋ ਰਿਹਾ। ਕੱਲ੍ਹ ਤੋਂ ਇੱਕ ਹਲਕੀ ਜਿਹੀ ਸਿਸਟਮ ਪੰਜਾਬ ਦੇ ਉੱਪਰੋਂ ਦੀ ਲੰਘੇਗਾ, ਪਰ ਸਿਰਫ ਉਚੇਰੀ ਬੱਦਲਵਾਈ ਲੰਘਦੀ ਹੋਈ ਦਿਖਾਈ ਦੇਵੇਗੀ। ਉਸ ਤੋਂ ਇਲਾਵਾ ਮੌਸਮ ਦੇ ਵਿੱਚ ਕੁਝ ਖਾਸ ਤਬਦੀਲੀ ਹੁੰਦੀ ਹੋਈ ਤੁਹਾਨੂੰ ਦਿਖਾਈ ਨਹੀਂ ਦੇਵੇਗੀ। ਮੌਸਮ ਸਾਫ਼ ਹੀ ਜ਼ਿਆਦਾਤਰ ਖੇਤਰ।